ਤੇ ਨਹਿਰੂ ਜੀ ਨੂੰ ਚਾਚਾ ਨਹਿਰੂ ਕਹਿ ਕੇ ਕਿਆ ਬੁਲਾਇਆ ਜਾਂਦਾ?
ਦੇਖੋ, ਉਹ ਤੁਹਾਡਾ ਚਾਚਾ ਬਣਾਤਾ, ਸ਼ੁਕਰ ਆ ਫੁੱਫੜ ਨਹੀਂ ਬਣਾਤਾ। ਜੇ ਤੁਹਾਡਾ ਫੁੱਫੜ ਬਣਾਉਂਦੇ ਫਿਰ ਆਪਾਂ ਕੀ ਕਰਦੇ? ਹੁਣ ਤਾਂ ਭਾਰਤ ਮਾਤਾ ਦਾ ਦਿਓਰ ਹੀ ਰਹਿ ਗਿਆ। ਠੀਕ ਹੈ ਨਾ? ਚਾਚਾ ਬਣ ਗਿਆ ਨਾ ਉਹ ਆਪਣੀ ਮਾਤਾ, ਭਾਰਤ ਮਾਤਾ ਦਿਓਰ ਬਣਾਤਾ। ਹੁਣ ਸ਼ੁਕਰ ਹੈ ਜੇ ਫੁੱਫੜ ਬਣ ਜਾਂਦਾ ਫਿਰ ਕਿਹਦੀ ਮਾਂ ਨੂੰ ਮਾਸੀ ਆਂਹਦੇ? ਆਪਾਂ ਫੁੱਫੜ ਕਰਦੇ ਮਰ ਜਾਂਦੇ, ਆਪਣੇ ਤੇ ਪਹਿਲੇ ਤਾਂ 32 ਦੰਦ ਹੀ ਡਿੱਗ ਪੈਣੇ ਸੀ। ਤੁਸੀਂ ਤਿੰਨ ਵਾਰੀ ਫੁੱਫੜ ਕਹੋ, ਅਗਲੇ ਦੰਦ ਹੱਲਣ ਲੱਗ ਜਾਂਦੇ ਆ।
ਜੀ।
ਬਹੁਤ ਔਖਾ ਹੈ ਫੁੱਫੜ ਕਹਿਣਾ।
ਜੀ।
ਪਹਿਲਾਂ ਬੁੱਲ੍ਹ ਬੰਦ ਕਰੋ, ਫਿਰ ਦੰਦਾਂ ਨੂੰ ਇਕੱਠੇ ਕਰੋ, ਫਿਰ ਦੋ ਵਾਰੀ ਫਾ ਫਾ ਕਰਕੇ ਜਿਵੇਂ ਬਲਾਸਟ ਹੋਇਆ ਹੁੰਦਾ ਹੈ।
ਜੀ, ਫੁੱਫੜ ਦੇ ਨਖਰੇ ਵੀ ਨਹੀਂ ਮਾਣ ਹੁੰਦੇ।
ਆਹ ਨਖਰੇ, ਉਹ ਘਰ ਦੇ ਵਿੱਚ ਫੁੱਫੜ ਆ ਜਾਏ ਤਾਂ ਰੱਬ ਹੀ ਰਾਖਾ ਹੈ।
ਜੀ।
ਇਹ ਤਾਂ ਸ਼ੁਕਰ ਕਰੋ ਜਰਮਨ ਦਾ ਹਿਟਲਰ ਆ ਗਿਆ।
ਹਾਂ।
ਉਹਦੇ ਕਰਕੇ ਭਾਵੇਂ ਉਹਨੇ ਉਹ ਤੋਂ ਜ਼ੁਲਮ ਬਹੁਤ ਕੀਤੇ ਉਹਨੇ, ਯਹੂਦੀ ਬੜੇ ਮਾਰੇ।
ਹਾਂ।
ਇਹ 'ਚ ਕੋਈ ਦੋ ਰਾਏ ਨਹੀਂ, ਮਾਰਨੇ ਨਹੀਂ ਚਾਹੀਦੇ ਸੀ। ਯਹੂਦੀਆਂ ਦਾ ਕੀ ਕਸੂਰ ਸੀ ਉਹਦੇ ਵਿੱਚ? ਠੀਕ ਨਹੀਂ?
ਜੀ।
ਨਹੀਂ, ਜੇ ਉਹ ਨਾ ਆਇਆ ਹੁੰਦਾ ਤੇ ਤੁਸੀਂ ਕਦੇ ਵੀ ਆਜ਼ਾਦ ਨਹੀਂ ਹੁੰਦੇ ਸੀ। ਅੱਜ ਵੀ ਆਜ਼ਾਦ ਨਹੀਂ। ਕਿਹੜਾ ਕਹਿੰਦਾ ਹੈ? ਜੇ ਤੁਸੀਂ ਜਿਹੜਾ ਆਜ਼ਾਦੀ ਦਾ ਕਾਨੂੰਨ ਹੈ ਨਾ, ਉਹਦੇ ਵਿੱਚ ਲਿਖਿਆ, there is a transfer of power to the colonial states, namely India and Pakistan.
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਸਾਹਿਬ ਸਿੰਘ ਵਿਰਕ ਤੇ ਆਪਣੇ ਨਾਲ ਨੇ ਅੱਜ ਬਾਪੂ ਬਲਕੌਰ ਸਿੰਘ ਜੀ। Land Pooling Policy ਬਾਰੇ ਗੱਲਬਾਤ ਕਰਾਂਗੇ ਬਾਪੂ ਜੀ ਹੋਰਾਂ ਨਾਲ। ਬਾਪੂ ਜੀ, Land Pooling Policy ਲੈ ਕੇ ਆਈ ਹੈ ਪੰਜਾਬ ਸਰਕਾਰ, ਇਸ ਦਾ ਕਿੰਨਾ ਕੁ ਫਾਇਦਾ? ਕਾਫੀ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਬੇਟਾ, ਜਿਹਨੇ ਸਰਕਾਰ ਨੇ ਬਣਾਈ ਹੈ, ਉਹ ਤਾਂ ਕਹਿੰਦੇ ਵੀ ਸਾਡੇ ਵਰਗੀ ਤਾਂ ਕੋਈ ਨੀਤੀ ਬਣਾ ਹੀ ਨਹੀਂ ਸਕਦਾ।
ਜੀ। ਹਾਂ।
ਉਹ ਤਾਂ ਇਹ ਹੱਕ 'ਚ ਹੀ ਬੋਲਣਗੇ।
ਜੀ।
ਪਰ ਜਿਨ੍ਹਾਂ ਤੇ ਲਾਗੂ ਹੋਣੀ ਹੈ, ਤੁਸੀਂ ਉਹਨਾਂ ਦਾ ਵਿਰੋਧ ਵੇਖੋ, ਉਹਨਾਂ ਦਾ ਪ੍ਰਤੀਕਰਮ ਵੇਖੋ ਕੀ ਹੈ।
ਹਾਂ। ਜੀ। ਜੀ।
ਥਾਂ ਥਾਂ ਤੇ ਜਲਸੇ ਹੋ ਰਹੇ ਨੇ, ਜਲੂਸ ਕੱਢੇ ਜਾ ਰਹੇ ਨੇ, ਬੁੱਧੀਜੀਵੀ ਬਹਿੰਦੇ ਨੇ, ਪੱਤਰਕਾਰ ਬਹਿੰਦੇ ਨੇ।
ਹਾਂ। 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 ਜੀ।
ਉਹ ਕੀ ਕਰਦੇ ਨੇ?
ਜੀ।
ਉਹ ਕੀ ਕਹਿੰਦੇ ਨੇ ਇਸ ਪਾਲਿਸੀ ਬਾਰੇ?
ਜੀ।
ਪਾਲਿਸੀ ਨੇ ਜਿਹੜੀ ਸਰਕਾਰਾਂ ਹੁੰਦੀਆਂ ਨਾ, ਕਈ ਵਾਰੀ ਇਹਨਾਂ ਦੇ ਪਿੱਛੇ ਵੀ ਇੱਕ ਹੋਰ ਬਹੁਤ ਵੱਡੀ ਤਾਕਤ ਹੁੰਦੀ ਹੈ।
ਹਾਂ।
ਕਈ ਵਾਰੀ ਨਹੀਂ, ਅਕਸਰ ਹੀ ਹੁੰਦੀ ਆ। ਉਹ ਜੋ ਉਹਨਾਂ ਨੂੰ ਆਗਿਆ ਦਿੰਦੀ ਹੈ, ਉਸ ਹਿਸਾਬ ਨਾਲ ਇਹ ਨੀਤੀ ਤੈਅ ਕਰ ਦਿੰਦੇ ਨੇ।
ਜੀ।
ਇਸ ਤਰ੍ਹਾਂ ਇਹਦੇ ਪਿੱਛੇ ਬਹੁਤ ਵੱਡਾ ਇਤਿਹਾਸਕ ਕਾਰਨ ਵੀ ਹੈ। ਜਦੋਂ ਯੂਰਪ ਦੇ ਵਿੱਚ ਇੰਡਸਟਰੀ ਪ੍ਰਧਾਨ ਹੋਈ, ਉਦਯੋਗ, ਜਿਹਨੂੰ ਉਦਯੋਗਿਕ ਕ੍ਰਾਂਤੀ ਕਹਿੰਦੇ ਆ, ਹਾਲਾਂਕਿ ਕ੍ਰਾਂਤੀ ਕੋਈ ਕ੍ਰਾਂਤੀ ਨਹੀਂ ਸੀ, ਉਦਯੋਗ ਦੀ ਕ੍ਰਾਂਤੀ ਉਹਦਾ ਨਾਂ ਧਰਿਆ। ਉਸ ਵਕਤ ਯੂਰਪ ਦੇ ਵਿੱਚ ਸਾਰੀ ਖੇਤੀਬਾੜੀ ਤਬਾਹ ਹੋ ਗਈ ਸੀ, ਖਤਮ। ਤੁਸੀਂ ਕਹੋ ਜੀ ਉੱਥੇ ਖੇਤੀਬਾੜੀ ਤਬਾਹ ਹੋ ਗਈ ਸੀ, ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਹੋਇਆ? ਤੁਸੀਂ ਇਹ ਵੀ ਕਹਿ ਸਕਦੇ ਹੋ ਨਾ।
ਜੀ।
ਕਾਰਨ ਸੀ ਵੀ ਉਹਨਾਂ ਨੇ ਫਿਰ ਮੰਡੀਆਂ ਭਾਲ ਲਈਆਂ।
ਹਾਂ।
ਜਦੋਂ ਮੰਡੀਆਂ ਤੇ ਆ ਗਈਆਂ, ਇੱਕ ਤਾਂ ਆਪਣਾ ਭਾਰਤ ਤੇ ਆ ਗਿਆ, ਚੀਨ ਤੇ ਆ ਗਿਆ,
ਜੀ। ਹਾਂ।
ਸਾਰਾ ਅਫਰੀਕਾ ਤੇ ਆ ਗਿਆ, ਅਰਬ ਦੇਸ਼ ਤੇ ਆ ਗਏ।
ਜੀ।
ਉੱਥੋਂ ਦਾ ਅੰਨ ਪਾਣੀ ਅਨਾਜ ਆਪਦੇ ਮੁਲਕ ਸਿੱਟ ਲਿਆ। ਸਮਾਂ ਵਪਾਰ ਵਧਾਇਆ।
ਜੀ।
ਅੰਨ ਪਾਣੀ ਤੁਹਾਡਾ ਤੇ ਵਪਾਰ ਉਹਨਾਂ ਦਾ ਵਧਿਆ।
ਹਾਂ।
ਤੁਸੀਂ ਇਹਦਾ ਉਦਾਹਰਨ ਦੱਸਦਾ ਵੀ 1941 ਦੇ ਵਿੱਚ ਪੈ ਗਿਆ ਕਾਲ।
ਜੀ। ਜੀ।
ਉਦੋਂ ਤਾਂ ਮੁਲਕ ਦਾ ਇੱਕ ਬੰਦਾ ਨਹੀਂ ਮਰਿਆ। ਜੀ। ਉਸ ਤੋਂ ਅਗਲੇ ਸਾਲ 43 ਲੱਖ ਬੰਦਾ ਮਰ ਗਿਆ। ਉਹ ਕਿਉਂ? ਕਿ ਜਿਹੜਾ ਤੁਹਾਡੇ ਕੋਲੇ ਅਨਾਜ ਸੀ, ਉਹ ਅੰਗਰੇਜ਼ ਧੱਕੇ ਨਾਲ ਲੈ ਗਿਆ। ਜਦੋਂ ਧੱਕੇ ਨਾਲ ਅਨਾਜ ਲੈ ਗਿਆ ਤੇ ਫਿਰ ਭੁੱਖੇ ਮਰਨਾ ਸੀ। 43 ਲੱਖ ਬੰਦਾ ਮਰ ਗਿਆ। ਜੀ। ਆਪ ਲੜਾਈ ਵਿੱਚ ਰੁੱਝਿਆ ਹੋਇਆ ਸੀ। ਹਾਂ। ਲੜਾਈ ਵਿੱਚ ਰੁੱਝਿਆ ਹੋਇਆ ਬੰਦਾ ਖੇਤੀ ਕਿਵੇਂ ਕਰ ਸਕਦਾ? ਜੀ। ਇਹ ਤਾਂ ਸ਼ੁਕਰ ਕਰੋ ਜਰਮਨ ਦਾ ਹਿਟਲਰ ਆ ਗਿਆ। ਹਾਂ। ਉਹਦੇ ਕਰਕੇ ਭਾਵੇਂ ਉਹਨੇ ਉਹ ਤੋਂ ਜ਼ੁਲਮ ਬਹੁਤ ਕੀਤੇ, ਉਹਨੇ ਯਹੂਦੀ ਬੜੇ ਮਾਰੇ। ਹਾਂ। ਇਹ 'ਚ ਕੋਈ ਦੋ ਰਾਏ ਨਹੀਂ, ਮਾਰਨੇ ਨਹੀਂ ਚਾਹੀਦੇ ਸੀ। ਯਹੂਦੀਆਂ ਦਾ ਕੀ ਕਸੂਰ ਸੀ? ਠੀਕ ਹੈ ਕਿ ਨਹੀਂ? ਜੀ। ਨਹੀਂ, ਜੇ ਉਹ ਨਾ ਆਇਆ ਹੁੰਦਾ ਤੇ ਤੁਸੀਂ ਕਦੇ ਵੀ ਆਜ਼ਾਦ ਨਹੀਂ ਹੁੰਦੇ ਸੀ। ਅਜ਼ਾਦ ਹੀ ਤੁਸੀਂ ਤਾਂ ਹੋਏ ਹੋ ਜਦੋਂ ਯੂਰਪ ਦਾ ਉਹਨੇ ਲੱਕ ਭੰਨਤਾ। ਜੀ। ਔਰ ਲੱਕ ਇਸ ਤਰ੍ਹਾਂ ਭੰਨਿਆ, ਇੰਗਲੈਂਡ ਦਾ ਧੂੰਆਂ ਕੱਢਤਾ। ਤੇ ਅਮਰੀਕਾ ਦੀ ਉਹਨੇ ਮਦਦ ਭਾਲੀ। ਅਮਰੀਕਾ ਨੇ ਕਿਹਾ ਵੀ ਮੈਂ ਤੇਰੀ ਮਦਦ ਤਾਂ ਕਰਦਾ, ਐਟਲਾਂਟਿਕ ਚਾਰਟਰ ਦੇ ਅਧੀਨ ਸੰਧੀ ਹੋਈ ਕਿ ਤੂੰ ਆਹ ਜਿਹੜੀਆਂ ਤੇਰੀਆਂ ਬਸਤੀਆਂ ਨਾ, ਤੈਨੂੰ ਛੱਡਣੀਆਂ ਪੈਣਗੀਆਂ। ਜੀ। ਬਸਤੀਆਂ, ਕਲੋਨੀਅਲ ਸਟੇਟਸ ਹੈ, ਇਹ ਤੂੰ ਇਹਨਾਂ ਨੂੰ ਰਿਲੀਵ ਕਰੇਂਗਾ, ਛੱਡੇਂਗਾ। ਜੀ। ਉਹਦੇ ਅਧੀਨ ਆਪਣੀ ਜਿਹੜੀ ਅਖੌਤੀ ਅਜ਼ਾਦੀ ਉਹ ਦਿੱਤੀ ਗਈ ਹੈ। ਅਜ਼ਾਦੀ ਕਿਹੜੀ, ਟ੍ਰਾਂਸਫਰ ਆਫ ਪਾਵਰ ਕੀਤੀ ਹੈ।
ਅਖੌਤੀ ਅਜ਼ਾਦੀ ਕਿਉਂ ਕਹਿ ਰਹੇ ਹੋ ਤੁਸੀਂ?
ਕਿਉਂਕਿ ਅਜ਼ਾਦੀ ਦਿੱਤੀ ਨਹੀਂ, ਅੱਜ ਵੀ ਆਜ਼ਾਦ ਨਹੀਂ। ਕਿਹੜਾ ਕਹਿੰਦਾ ਹੈ? ਜੇ ਤੁਸੀਂ ਜਿਹੜਾ ਅਜ਼ਾਦੀ ਦਾ ਕਾਨੂੰਨ ਹੈ ਨਾ, ਉਹਦੇ ਵਿੱਚ ਲਿਖਿਆ, there is a transfer of power to the colonial states, namely India and Pakistan.
ਨਹੀਂ, ਅਸੀਂ ਤਾਂ ਪਿਛਲੇ ਕਿੰਨੇ ਲੰਬੇ ਸਮੇਂ ਤੋਂ ਹਰ ਸਾਲ 15 ਅਗਸਤ,
78 ਸਾਲ ਤੋਂ ਅਸੀਂ ਅਜ਼ਾਦੀ ਦਿਹਾੜਾ ਮਨਾ ਰਹੇ ਹਾਂ। ਤੇ ਤੁਹਾਨੂੰ ਪਤਾ ਵੀ ਜਿਹੜੇ ਤੁਹਾਡੇ ਅਜ਼ਾਦੀ ਦੇ ਵਾਰਸ ਆ, ਜਿਹੜੇ ਅਖੌਤੀ ਵਾਰਸ, Nehru, ਗਾਂਧੀ, ਪਟੇਲ, ਸੀ ਰਾਜਗੋਪਾਲਾਚਾਰੀ, ਇਹ ਇਹਨਾਂ ਦੇ ਵਿੱਚ ਬੈਠੇ ਸੀ, ਇਹ ਤਾਂ ਅਜ਼ਾਦੀ ਮੰਗਦੇ ਨਹੀਂ ਸੀ। ਅਜ਼ਾਦੀ ਤਾਂ ਮੰਗਣ ਵਾਸਤੇ ਪਾਰਟੀ ਬਣੀ ਨਹੀਂ ਸੀ ਕਾਂਗਰਸ। ਇਹ ਉਹ ਹਿਊਮ ਦੇ ਵੇਲੇ ਕਾਂਗਰਸ ਬਣੀ ਤੇ ਉਹ ਇਸ ਕਰਕੇ ਬਣੀ ਸੀ ਵੀ ਤੁਸੀਂ ਅੰਗਰੇਜ਼ ਦਾ ਸਾਥ ਦਿਓਗੇ। ਜੀ। ਕਿਸੇ ਪ੍ਰਕਾਰ ਦਾ ਜੇ ਕੋਈ ਰੌਲਾ ਰੱਪਾ ਪੈਂਦਾ, ਲੋਕ ਵਿਰੋਧ ਕਰਦੇ ਆ, ਤੇ ਤੁਸੀਂ ਅੰਗਰੇਜ਼ ਦਾ ਸਾਥ ਦਿਓਗੇ, ਅੰਗਰੇਜ਼ ਨੂੰ ਤੁਸੀਂ ਮਾਰਗਦਰਸ਼ਨ ਕਰੋਗੇ, ਗਾਈਡ ਕਰੋਗੇ। ਅਜ਼ਾਦੀ ਦਾ ਕਦੇ ਵੀ ਨਾ ਇਹਨਾਂ ਦਾ ਵਿਸ਼ਾ ਸੀ, ਨਾ ਇਹਨਾਂ ਦਾ ਮਤਾ ਸੀ। ਭਾਵੇਂ ਜੂਨ ਦਾ ਮਤਾ ਹੈ, ਭਾਵੇਂ ਜੁਲਾਈ ਦੇ ਵਿੱਚ ਮਤੇ ਪਾਏ ਨੇ, ਭਾਵੇਂ, ਹਾਂ, ਸੈਲਫ ਗਵਰਨਮੈਂਟ, ਸੈਲਫ ਗਵਰਨਮੈਂਟ ਸ਼ਬਦ ਜ਼ਰੂਰ ਵਰਤੇ ਸੀ। ਸਵੈ ਸ਼ਾਸਨ, ਸਵੈ ਸ਼ਾਸਨ, ਇਹ ਸ਼ਬਦ ਸੀ। ਪੂਰੀ ਤਰ੍ਹਾਂ ਅਜ਼ਾਦੀ ਕਿਸੇ ਦੀ ਮੰਗ ਨਹੀਂ ਸੀ, ਨਾ ਇਹ ਚਾਹੁੰਦੇ ਸੀ। ਜਿੰਨੀ ਕੁ ਤੁਹਾਨੂੰ ਅਜ਼ਾਦੀ ਟ੍ਰਾਂਸਫਰ ਆਫ ਪਾਵਰ ਕੀਤੀ ਹੈ, ਉਹ ਇੰਗਲੈਂਡ ਨੇ ਦਿੱਤੀ ਹੈ ਐਟਲਾਂਟਿਕ ਚਾਰਟਰ ਦੇ ਅਧੀਨ।
ਨਹੀਂ, ਜਦੋਂ ਵੀ ਅਜ਼ਾਦੀ ਦੀ ਗੱਲ ਹੁੰਦੀ ਹੈ, ਜਿੱਥੇ ਸਾਡੇ ਸ਼ਹੀਦਾਂ ਦੀ, ਯੋਧਿਆਂ ਦੀ ਗੱਲ ਹੁੰਦੀ ਹੈ, ਉਹਨਾਂ ਤੋਂ ਪਹਿਲਾਂ ਮਹਾਤਮਾ ਗਾਂਧੀ ਜੀ ਦੀ ਗੱਲ ਹੁੰਦੀ ਹੈ, ਉਹਨਾਂ ਨੇ ਅੰਦੋਲਨ ਚਲਾਏ ਤੇ ਨਹਿਰੂ ਜੀ ਨੂੰ ਚਾਚਾ ਨਹਿਰੂ ਕਹਿ ਕੇ ਕਿਹਾ ਬੁਲਾਇਆ।
ਦੇਖੋ, ਉਹ ਤੁਹਾਡਾ ਚਾਚਾ ਬਣਾਤਾ, ਸ਼ੁਕਰ ਆ ਫੁੱਫੜ ਨਹੀਂ ਬਣਾਤਾ। ਜੇ ਤੁਹਾਡਾ ਫੁੱਫੜ ਬਣਾਉਂਦੇ ਫਿਰ ਆਪਾਂ ਕੀ ਕਰਦੇ? ਹੁਣ ਤਾਂ ਭਾਰਤ ਮਾਤਾ ਦਾ ਦਿਓਰ ਹੀ ਰਹਿ ਗਿਆ।
ਠੀਕ ਹੈ ਨਾ? ਚਾਚਾ ਬਣ ਗਿਆ ਨਾ ਉਹ ਆਪਣੀ ਮਾਤਾ, ਭਾਰਤ ਮਾਤਾ ਦਿਓਰ ਬਣਾਤਾ। ਹੁਣ ਸ਼ੁਕਰ ਹੈ ਜੇ ਫੁੱਫੜ ਬਣ ਜਾਂਦਾ ਫਿਰ ਕਿਹਦੀ ਮਾਂ ਨੂੰ ਮਾਸੀ ਆਂਹਦੇ? ਇਹ ਬਣਾ ਸਕਦੇ ਸੀ। ਇਹਨਾਂ ਦੇ ਦਿਮਾਗ 'ਚ ਹੀ ਨਹੀਂ ਆਈ ਕੁਦਰਤੀ ਵੀ ਫੁੱਫੜ ਐਡਾ ਸਖਤ ਸ਼ਬਦ ਹੈ। ਉਹਨਾਂ ਨੇ ਚਾਚੇ ਨਾਲ ਹੀ ਸਾਰ ਲਿਆ, ਕਿਉਂਕਿ ਬਾਪੂ ਗਾਂਧੀ ਨੂੰ ਬਣਾਤਾ, ਆਪ ਚਾਚਾ ਬਣ ਗਿਆ। ਫੁੱਫੜ ਉਹਨਾਂ ਦੇ ਦਿਮਾਗ 'ਚ ਨਹੀਂ ਆਇਆ। ਜੇ ਬਣ ਜਾਂਦੇ ਫੂਫਾ, ਫਿਰ ਕੀ ਬਣਨਾ ਸੀ? ਇਸ ਕਰਕੇ ਇਹ ਚੀਜ਼ਾਂ ਦਾ ਲੋਕਾਂ ਨੂੰ ਪਤਾ ਹੀ ਕੋਈ ਨਹੀਂ ਸੀ।
ਤੁਹਾਡੇ ਮੁਤਾਬਕ ਫਿਰ ਵੀ ਇੱਕ ਜੇ ਕਲਪਨਾ ਕਰੀਏ ਤਾਂ ਫਿਰ ਕੀ ਨਤੀਜਾ ਹੁੰਦਾ ਜੇ ਫੁੱਫੜ ਬਣਾ ਲੈਂਦੇ?
ਫੇਰ ਆਪਾਂ ਫੁੱਫੜ ਕਰਦੇ ਮਰ ਜਾਂਦੇ। ਆਪਣੇ ਤੇ ਪਹਿਲੇ ਤਾਂ 32 ਦੰਦ ਹੀ ਡਿੱਗ ਪੈਣੇ ਸੀ। ਤੁਸੀਂ ਤਿੰਨ ਵਾਰੀ ਫੁੱਫੜ ਕਹੋ, ਅਗਲੇ ਦੰਦ ਹੱਲਣ ਲੱਗ ਜਾਂਦੇ ਆ। ਜੀ। ਬਹੁਤ ਔਖਾ ਹੈ ਫੁੱਫੜ ਕਹਿਣਾ। ਪਹਿਲਾਂ ਬੁੱਲ੍ਹ ਬੰਦ ਕਰੋ, ਫਿਰ ਦੰਦਾਂ ਨੂੰ ਇਕੱਠੇ ਕਰੋ, ਫਿਰ ਦੋ ਵਾਰੀ ਫਾ ਫਾ ਕਰਕੇ ਜਿਵੇਂ ਬਲਾਸਟ ਹੋਇਆ ਹੁੰਦਾ ਹੈ।
ਜੀ, ਫੁੱਫੜ ਦੇ ਨਖਰੇ ਵੀ ਨਹੀਂ ਮਾਣ ਹੁੰਦੇ।
ਆਹੋ, ਨਖਰੇ। ਘਰ ਦੇ ਵਿੱਚ ਫੁੱਫੜ ਆ ਜਾਏ ਤਾਂ ਰੱਬ ਹੀ ਰਾਖਾ ਹੈ। ਜੀ। ਸਾਰਾ ਪਿੰਡ ਤਰਾਹ ਤਰਾਹ ਕਰਦਾ ਵੀ ਫੁੱਫੜ ਆ ਗਿਆ। ਜੀ। ਜੇ ਕਿਸੇ ਵਿਆਹ 'ਚ ਫੁੱਫੜ ਬੈਠਾ ਹੋਵੇ ਉਦੋਂ ਖਤਰਨਾਕ। ਜੇ ਕਿਸੇ ਰਿਸ਼ਤੇਦਾਰੀ 'ਚ ਗਿਆ ਹੋਵੇ ਉਦੋਂ ਖਤਰਨਾਕ। ਜੀ। ਫੁੱਫੜ ਨੂੰ ਕੋਈ ਪਾਪ ਨਹੀਂ ਲੱਗਦਾ। ਉਹ ਕੁਝ ਵੀ ਕਰ ਜੇ। ਆਪਦੇ ਸਹੁਰੀਂ ਆ ਕੇ, ਅੱਛਾ, ਆਖਣੇ ਕੋਈ ਨਹੀਂ ਜੀ, ਤੁਹਾਡਾ ਫੁੱਫੜ ਹੈ। ਠੀਕ ਹੈ। ਫੁੱਫੜ ਜੀ ਘਰ ਦੇ ਆਏ ਆ। ਹਾਂ। ਇਸ ਕਰਕੇ ਸ਼ੁਕਰ ਆਪਾਂ ਬਚ ਗਏ। ਜੀ। ਇਹ ਫੁੱਫੜ ਨਹੀਂ ਬਣੇ।
ਜੀ।